ਅਸੀਂ ਪੁੱਛਿਆ RTI ਪਾ ਕੇ PMO ਨੂੰ ਕਿ ਤੁਸੀਂ ਕਹਿੰਦੇ 15 ਅਗਸਤ 1947 ਨੂੰ ਦੇਸ਼ ਆਜ਼ਾਦ ਹੋਇਆ, 15 ਅਗਸਤ 1947 ਨੂੰ ਦੇਸ਼ ਆਜ਼ਾਦ ਹੋਇਆ ਤੇ 14 ਅਗਸਤ ਨੂੰ ਦੇਸ਼ ਦਾ ਮਾਲਕ ਕੌਣ ਸੀ ਤੇ 16 ਨੂੰ ਦੇਸ਼ ਦਾ ਮਾਲਕ ਕੌਣ ਹੋ ਗਿਆ? हमें उसकी प्रमाणित पत्रिका जो उपलब्ध करवाई जाए। तो वो बोलते हैं, आप खुद ही किसी वर्किंग डे में आके लाइब्रेरी में से किताबें लेके चेक कर लो कि देश कब आज़ाद हुआ। हमारी तरफ से आपको पूरा सहूलत उपलब्ध करवाई जाएगी, आप हमारी तरफ से पूरा सहयोग किया जाएगा। ਤਾਂ ਗੱਲ ਇਹ ਆ ਕਿ ਭਾਰਤ ਕਦੇ ਆਜ਼ਾਦ ਹੋਇਆ ਹੀ ਨਹੀਂ ਸੀਗਾ। ਇਹ 99 ਸਾਲ ਦੀ ਲੀਜ਼ 'ਤੇ ਆ, 99 ਸਾਲ ਦੇ ਪਟੇ 'ਤੇ ਆ ਭਾਰਤ। 99 ਸਾਲ ਬਾਅਦ ਜਦੋਂ ਮਰਜ਼ੀ ਇੰਗਲੈਂਡ ਚਾਹੇ ਆ ਕੇ ਆਪਦਾ ਇਹਦੇ 'ਤੇ ਦਾਅਵਾ ਠੋਕ ਸਕਦਾ। ਇਹ ਕਾਨੂੰਨ ਲਿਖਿਆ ਹੋਇਆ ਹੈ। ਉਹਨਾਂ ਨੇ ਪਾਵਰਾਂ ਟਰਾਂਸਫਰ ਕਰਨ ਦੀ ਗੱਲ ਲਿਖੀ ਸੀਗੀ ਇੰਡੀਆ ਤੇ ਪਾਕਿਸਤਾਨ ਨੂੰ, ਨਾ ਕਿ ਆਜ਼ਾਦੀ ਦੀ ਗੱਲ ਲਿਖੀ ਸੀ। ਉਸ ਤੋਂ ਬਾਅਦ ਉਹ ਜਦੋਂ ਮਰਜ਼ੀ ਆਪਦਾ ਦਾਅਵਾ ਠੋਕ ਸਕਦਾ ਹੈ। ਤੁਸੀਂ ਖੁਦ ਹੀ ਚੈੱਕ ਕਰ ਸਕਦੇ ਹੋ ਆਜ਼ਾਦੀ ਦਾ ਐਫੀਡੇਵਿਟ, ਜੇ ਤੁਹਾਨੂੰ ਕਿਤੋਂ ਮਿਲਦਾ, ਜੇ ਨਹੀਂ ਮਿਲਦਾ ਫਿਰ ਸਾਨੂੰ ਦੱਸੋ, ਅਸੀਂ ਅਵੇਲੇਬਲ ਕਰਵਾ ਦਾਂਗੇ। ਠੀਕ ਹੈ, ਤੁਸੀਂ ਖੁਦ ਚੈੱਕ ਕਰ ਸਕਦੇ ਹੋ, ਸਾਫ਼-ਸਾਫ਼ ਲਿਖਿਆ ਕਿ 99 ਸਾਲ ਦੇ ਪਟੇ 'ਤੇ ਆ ਭਾਰਤ, ਕੋਈ ਆਜ਼ਾਦ ਨਹੀਂ ਹੈਗਾ। ਇਹ ਆਜ਼ਾਦੀ ਸਿਰਫ ਲੋਕਾਂ ਨੂੰ ਦਿਖਾਈ ਗਈ ਹੈ, ਹਕੀਕਤ ਦੇ ਵਿੱਚ ਕੁਛ ਵੀ ਆਜ਼ਾਦ ਨਹੀਂ ਹੈਗਾ। ਤੁਸੀਂ ਅੱਜ ਵੀ ਪੈਸਾ ਉਹਨਾਂ ਦਾ ਹੀ ਵਰਤਦੇ ਹੋ। ਤੁਸੀਂ ਨੋਟ ਨੂੰ ਬਰੀਕੀ ਨਾਲ ਚੈੱਕ ਕਰੋ, ਤੁਹਾਨੂੰ ਪਤਾ ਲੱਗ ਜੂ ਤੁਸੀਂ ਜਿਹੜਾ ਪੈਸਾ ਉਹ ਕਿਹਦਾ ਵਰਤਦੇ ਪਏ ਹੋ। ਤੁਸੀਂ ਭਾਰਤ 'ਚ ਰਹਿੰਦੇ, ਭਾਰਤੀ ਰੁਪਈਆ ਕਮਾਉਂਦੇ ਹੋ ਨਾ, ਤੇ ਟ੍ਰੇਡ ਜਿਹੜੀ ਤੁਸੀਂ ਉਹ ਵਰਲਡ ਬੈਂਕ ਦੇ ਪੈਸੇ ਨਾਲ, ਨੋਟ ਨਾਲ ਕਰਦੇ ਪਏ ਆ। ਤਾਂ ਇਸ ਗੱਲ ਨੂੰ ਸਮਝੋ, ਜਿਹੜਾ ਆਉਣ ਵਾਲਾ ਸਮਾਂ ਹੈ ਜਿਹੜਾ ਬਹੁਤ ਜ਼ਿਆਦਾ ਖਤਰਨਾਕ ਹੈ ਇਨਸਾਨਾਂ ਲਈ। ਤਾਂ ਇਸ ਗੱਲ ਨੂੰ ਜਿੰਨੀ ਜਲਦੀ ਸਮਝ ਸਕਦੇ ਹੋ ਸਮਝੋ, ਕਿਉਂਕਿ ਅੱਗੇ ਜਿਹੜੇ ਕਾਨੂੰਨ ਬਣਦੇ ਪਏ ਆ ਨਿਊ ਵਰਲਡ ਆਰਡਰ ਦੇ ਵਿੱਚ, ਇਨਸਾਨਾਂ ਲਈ ਕੀ ਕਾਨੂੰਨ ਆ, ਤੁਹਾਡੇ ਲਈ ਜਾਣਨਾ ਬਹੁਤ ਜ਼ਰੂਰੀ ਹੈ। ਤਾਂ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਨੂੰ ਦਬਾ ਦਿਓ, ਜਾਂ ਜਦੋਂ ਵੀ ਕੋਈ ਨਵੀਂ ਜਾਣਕਾਰੀ ਅਪਲੋਡ ਕੀਤੀ ਜਾਵੇ ਤਾਂ ਤੁਹਾਡੇ ਕੋਲੇ ਸਿੱਧੀ ਪਹੁੰਚ ਸਕੇ। ਬੈਲ ਆਈਕਨ ਨੂੰ ਦਬਾ ਲਓ ਤੇ ਧਿਆਨ ਰੱਖੋ ਇਸ ਚੀਜ਼ ਦਾ। ਜੇ ਤੁਸੀਂ ਆਪਦਾ ਧਿਆਨ ਨਹੀਂ ਰੱਖੋਗੇ, ਆਪਦੇ ਪਰਿਵਾਰ ਦਾ ਨਹੀਂ ਰੱਖੋਗੇ, ਤਾਂ ਫਿਰ ਉਹਨਾਂ ਨੇ ਤਾਂ ਜੋ ਟਾਰਗੇਟ ਮਿੱਥੇ ਆ, ਵਾਰ-ਵਾਰ ਵਾਇਰਸ ਵੀ ਆਉਣਾ ਤੁਹਾਡੇ ਦੇਸ਼ ਦੇ ਵਿੱਚ ਤੇ ਵਾਰ-ਵਾਰ ਹੜ੍ਹ ਵੀ ਆਉਣੇ ਆ। ਠੀਕ ਹੈ, ਜਿੰਨਾ ਚਿਰ ਤੁਸੀਂ ਇਹਨਾਂ ਦਾ ਕਾਰਨ ਨਹੀਂ ਸਮਝਦੇ, ਓਨਾ ਟਾਈਮ ਇਹ ਆਉਣੋਂ ਨਹੀਂ ਹਟ ਸਕਦੇ। ਆਪਾਂ ਜੋ ਕੁਛ ਮਰਜ਼ੀ ਕਰ ਲਈਏ, ਕਿਉਂਕਿ ਉਹਨਾਂ ਦੇ ਕੰਟਰੋਲ ਦੇ ਵਿੱਚ ਹੈ। ਉਹਨਾਂ ਦੀ ਪਹੁੰਚ ਉੱਥੋਂ ਸ਼ੁਰੂ ਹੁੰਦੀ ਹੈ ਜਿੱਥੇ ਇਨਸਾਨ ਦੀ ਸੋਚ ਖਤਮ ਹੋ ਜਾਂਦੀ ਨਾ, ਉਹਨੂੰ 10 ਲੈਵਲ ਉਦੋਂ ਵੀ ਤਾਂ ਜਾ ਕੇ ਉੱਥੋਂ ਉਹਨਾਂ ਦੀ ਪਹੁੰਚ ਸ਼ੁਰੂ ਹੁੰਦੀ ਹੈ। ਤਾਂ ਕਰਕੇ ਕੋਈ ਬਲੀਵ ਹੀ ਨਹੀਂ ਕਰਦਾ ਕਿ ਇਹ ਵੀ ਕੰਮ ਹੋ ਸਕਦੇ ਆ। ਸੋ ਇਹਨਾਂ ਗੱਲਾਂ ਨੂੰ ਸਮਝਣਾ ਜ਼ਰੂਰੀ ਹੈ। ਸਮਝੋ, ਖੁਦ ਬਚੋ, ਪਰਿਵਾਰ ਨੂੰ ਬਚਾਓ, ਦੇਸ਼ ਨੂੰ ਬਚਾਓ, ਕਿਉਂਕਿ 1.6 ਬਿਲੀਅਨ ਕਿੱਟਾਂ ਜਿਹੜੀਆਂ ਟੀਕੇ ਆ ਤੁਹਾਡੇ ਦੇਸ਼ ਦੇ ਵਿੱਚ ਆ ਚੁੱਕੇ ਆ। PM Modi ਨੇ ਪੈਂਡੈਮਿਕ ਟ੍ਰੀਟੀ 'ਤੇ ਸਾਈਨ ਕਰਤੇ, ਉਹਨਾਂ ਨੂੰ ਜਨਤਾ ਨੂੰ ਵੈਕਸੀਨਾਂ ਲਾਉਣ ਦੀ ਪਰਮਿਸ਼ਨ ਦੇ ਦਿੱਤੀ ਹੈ। ਸੇਮ ਉਸੇ ਤਰ੍ਹਾਂ ਜਿਵੇਂ ਕਰੋਨਾ ਤੁਹਾਡੇ ਦੇਸ਼ ਦੇ ਵਿੱਚ 21-22 ਦੇ ਵਿੱਚ ਆਇਆ ਸੀ ਤੇ ਉਹਦੀਆਂ ਵੈਕਸੀਨਾਂ ਤੁਹਾਡੇ ਦੇਸ਼ ਦੇ ਵਿੱਚ 2017 'ਚ ਆ ਗਈਆਂ ਸੀ, ਤੇ ਇਹੋ ਜਿਹਾ ਕਿਹੜਾ ਬਾਬਾ ਜਿਹਨੂੰ 4 ਸਾਲ ਪਹਿਲਾਂ ਪਤਾ ਲੱਗ ਜਾਂਦਾ?